अठाई जनवरी चार बदमाश मोगा दे के से खान के दस दे के नेड़ियो एक कार लेके ल गए सन इस मामले की जांच करते हुए पुलिस न एक गुप्त सूचना मिली कि मोगा खेत एक कार घूम रही है कोई अपराध करने वाला है मोगा पुलिस धर्मकोट पुलिस हते, कोटी से खान पुलिस की सीआईए टीम ने कार का पिछा करना शुरू कर दता पुलिस ने मोगा पिंड के चुग्गा लिंक रोड से एक कार यात्रा कर रहे पांच अपराधियों घेर लिया है कार के सवार पांच अपराधियों ने पुलिस से गोलीबारी भी शुरू कर दी जदों पुलिस ने जवाबी कार्रवाई की तो दो अपराधी जख्मी हो गए ਤੇ ਇਹਨੂੰ ਕਾਬੂ ਕੀਤਾ ਗਿਆ ਹੈ ਉਸਨੂੰ ਲਾਜ਼ ਜ਼ਿਲੇ ਸਿਵਲ ਹਸਪਤਾਲ ਮੋਗਾ ਦੇ ਵਿੱਚ ਦਾਖਲ ਕਰਾਇਆ ਗਿਆ ਦੱਸਦੇ ਕਿ ਇਹਨਾਂ ਦੇ ਕੋਲੋਂ 32 ਬੋਰ ਪਿਸਤੌਲ ਇੱਕ ਕੀ ਆਕਾਰ ਅਤੇ ਦੋ ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਨੇ ਮੋਗਾ ਪੁਲਿਸ ਦੇ ਅਪਰਾਧਿਕਾ ਨੇ ਮੌਕੇ ਤੇ ਹੀ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਹ ਛੋਈ ਸੀ ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹਤੇ ਸਾਡੀ ਮੋਗਾ ਪੁਲਿਸ ਦੀ ਟੀਮਾਂ ਜਿਹੜੀਆਂ ਨੇ ਉਹ ਟੈਕਨੀਕਲੀ ਤੇ ਹਿਊਮਨ ਇੰਡ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ ਤੇ ਅੱਜ ਡੀਐਸਪੀ ਧਰਮਕੋਟ ਇਨਚਾਰਜ ਸੀਆਈਏ ਐਸਐਚਓ ਕੋਟਿਸੇ ਖਾਂ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ ਉਹ ਅੱਜ ਇਸ ਏਰੀਆ ਦੇ ਵਿੱਚ ਹੈਗੇ ਨੇ ਕੋਈ ਹੋਰ ਵਾਰਡ ਦਾ ਤੂ ਅੰਜਾਮ ਦੇਣ ਦੀ ਫਿਰਾਕ ਚ ਹੈਗੇ ਸੀ ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ ਐਸਪੀਡੀ ਮੋਗਾ ਦੀ ਸੁਪਰਵੀਜ਼ਨ ਚ ਹੋਇਆ ਹੈ ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ ਜੰੜੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ ਉਹਦੇ ਵਿੱਚ ਰਿਟੈਲੀਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡਾਂ ਦੇ ਵਿੱਚੋਂ ਇੰਜਰਡ ਹੋ ਗਏ ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਏ ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਉਹ ਵੀ ਹੁਣ ਸਟੇਬਲ ਹੈਗੇ ਉਹਨਾਂ ਤੋਂ ਇੱਕ 32 ਬੋਰ ਦੀ ਰਿਵੋਲਵਰ ਬਰਾਮਦ ਹੋਈ ਹੈ ਉਸ ਤੋਂ ਇਲਾਵਾ ਸ਼ਾਰਪੇਡ ਵੈਪਨ ਵਗੈਰਾ ਉਹਨਾਂ ਤੋਂ ਹੋਰ ਵੀ ਮਿਲੇ ਨੇ ਸਰਪ੍ਰੀਅਲਟੀ ਇਹ ਦੋ ਜਿਹੜੇ ਅਕਿਊਜ਼ ਨੇ ਇੰਜਰਡ ਹੋਏ ਨੇ ਬਾਕੀ ਉਸ ਤੋਂ ਇਲਾਵਾ ਪੁਲਿਸ ਟੀਮ ਦਾ ਬਚਾ ਰਹਿ ਗਿਆ ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਭਜਣ ਨਹੀਂ ਦਿੱਤਾ ਉਹਨਾਂ ਦੇ ਮਗਰ ਭੱਜ ਕੇ ਆਪ ਦੀ ਜਾਨ ਦੀ ਫਿਕਰ ਕਰੇ ਬਿਨਾ ਉਹਨਾਂ ਨੂੰ ਫੜ ਲਿਆ ਮੌਕੇ ਤੇ ਕੀ ਆ ਗੱਡੀ ਸਰਕਵਰ ਹੋਈ ਸੀ ਇੱਥੋਂ ਕੋਈ ਸੀ ਵੀ ਕਰੇ ਹਾਂ ਜੀ ਇੱਥੇ ਗਨ ਪੁਆਇੰਟ ਤੇ ਹੀ ਉਹ ਖੋਈ ਸੀ ਉਹਦੇ ਸਬੰਧੀ ਐਫ ਆਰ ਵੀ ਰਜਿਸਟਰਡ ਹੈ ਤੇ ਇਹਨਾਂ ਅਕਿਊਜ਼ ਦੀ ਆਈਡੈਂਟੀਫਿਕੇਸ਼ਨ ਇਹਨਾਂ ਦੇ ਵਰਕ ਕਰਨ ਤੋਂ ਬਾਅਦ ਹੋ ਗਈ ਸੀ ਤੇ ਆ ਜਿਨਾਂ ਨੂੰ ਇੱਥੇ ਅਰੈਸਟ ਕਰ ਲਿਆ ਤੇ ਇਹਨਾਂ ਨੇ ਓਪਨ ਫਾਇਰ ਕਰਤਾ ਸੀ ਪੁਲਿਸ ਟੀਮ ਤੇ ਪ੍ਰਾਇਮਰੀ ਨਾ ਸੀ ਪਤਾ ਲੱਗਾ ਸਰ ਕੋਈ ਗਰੂ ਹੈ ਸਰ ਇਹ ਕਿ ਪੰਜ ਮੈਂਬਰ ਹੀ ਚ ਹੋਰ ਵੀ ਆ ਸਰ ਹਜੇ ਤੱਕ ਇਹ ਪੰਜ ਬੰਦੇ ਹੀ ਹੈਗੇ ਸੀ ਇਹਨਾਂ ਦੇ ਹੋਰ ਵੀ ਅਸੋਸੀਏਟਸ ਹੋ ਸਕਦੇ ਨੇ ਉਹ ਇਹਨਾਂ ਦੀ ਹੁਣ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜੇ ਵੀ ਬੰਦੇ ਇਸ ਗੈਂਗ ਦੇ ਨਾਲ ਇਨਵੋਲਡ ਹੋਣਗੇ ਉਹਨਾਂ ਦੇ ਵੀ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ